ਯਿਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਸਾਡਿਆਂ ਗੁਨਾਹਾਂ ਦਾ, ਸਾਡਿਆਂ ਗੁਨਾਹਾਂ ਦਾ ਹਿਸਾਬ ਹੋਈ ਜਾਂਦਾ ਏ। ਯਿਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਯਿਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ ਉੱਨੀ ਅਧਿਆਇ ਤੀਹ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਜਦੋਂ ਯੀਸ਼ੂ ਨੇ ਸਿਰਕਾ ਲਿਆ ਤੇ ਉਸਨੇ ਆਖਿਆ, "pura ਹੋਇਆ", ਅਤੇ ਆਪਣਾ ਸਿਰ ਝੁਕਾ ਕੇ ਆਪਣੀ ਜਾਨ ਦੇ ਦਿੱਤੀ। ਪਿਆਰ ਪਰਮੇਸ਼ੁਰ ਤੋਂ ਹੈ ਕਿਉਂਕਿ ਪਰਮੇਸ਼ੁਰ ਪਿਆਰ ਹੈ। ਪਰਮੇਸ਼ੁਰ ਨੇ ਸਾਨੂੰ ਪਿਆਰ ਕੀਤਾ ਤੇ ਸਾਡੇ ਪਾਪਾਂ ਦੇ ਪ੍ਰਾਸਚਿਤ ਵਜੋਂ ਆਪਣੇ ਪੁੱਤਰ ਨੂੰ ਘੱਲਿਆ। ਸਾਡੇ ਲਈ ਪਰਮੇਸ਼ੁਰ ਦਾ ਪਿਆਰ ਇਸ ਤਰੀਕੇ ਪ੍ਰਗਟ ਹੁੰਦਾ ਹੈ ਕਿ ਪਰਮੇਸ਼ੁਰ ਨੇ ਆਪਣੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਨੂੰ ਸੰਸਾਰ ਵਿੱਚ ਘੱਲਿਆ ਹੈ ਤਾਂ ਜੋ ਉਸ ਦੇ ਜ਼ਰੀਏ ਅਸੀਂ ਪਾਪ ਦੀ ਮਾਫੀ, ਮੁਕਤੀ ਅਤੇ ਅਨੰਤ ਜੀਵਨ ਪ੍ਰਾਪਤ ਕਰ ਸਕੀਏ। ਪ੍ਰਭੂ ਯਿਸੂ ਮਸੀਹ ਨੇ ਸਲੀਬ ਤੇ ਸਾਰੀ ਮਨੁੱਖ ਜਾਤੀ ਦੀ ਸਜ਼ਾ ਨੂੰ, ਪਾਪ ਦੇ ਭਾਰ ਨੂੰ ਝੱਲਿਆ, ਪ੍ਰਾਸਚਿਤ ਦੇ ਤੌਰ ਤੇ ਆਪਣਾ ਲਹੂ ਵਹਾਇਆ ਅਤੇ ਜਦੋਂ ਪਵਿੱਤਰ ਗ੍ਰੰਥਾਂ ਅਨੁਸਾਰ ਸਭੋ ਕੁਝ ਪੂਰਾ ਹੋਇਆ ਤਾਂ ਉਸਨੇ ਆਖਿਆ, "pura ਹੋਇਆ", ਯਾਨੀ ਕਿ ਪਰਮਾਤਮਾ ਪਰਮੇਸ਼ਵਰ ਦੇ ਪਿਆਰ ਦਾ ਪੂਰਾ ਪ੍ਰਗਟਾਵਾ ਪ੍ਰਭੂ ਯਿਸੂ ਮਸੀਹ ਦੁਆਰਾ ਸਲੀਬ ਤੇ ਵਿਖਾਇਆ ਗਿਆ ਸੀ ਅਤੇ ਹੁਣ ਉਸ ਪਿਆਰ ਦੇ ਕਾਰਨ ਪ੍ਰਭੂ ਦੀ ਕੁਰਬਾਨੀ ਬਾਅਦ ਕੁਝ ਵੀ ਨਹੀਂ ਬਚਿਆ ਹੈ। ਜੋ ਕੋਈ ਵੀ ਯਿਸੂ ਮਸੀਹ ਜੀ ਵਿੱਚ ਵਿਸ਼ਵਾਸ ਕਰਦਾ ਹੈ ਅਤੇ ਉਹਨਾਂ ਨੂੰ ਆਪਣੇ ਜੀਵਨ ਦਾ ਮੁਕਤੀਦਾਤਾ ਪ੍ਰਭੂ ਮੰਨ ਕੇ ਸਵੀਕਾਰ ਕਰਦਾ ਹੈ, ਉਸ ਦੇ ਪਾਪ ਮਾਫ ਹੋ ਜਾਂਦੇ ਹੈ, ਉਹ ਬਚ ਜਾਂਦਾ ਹੈ ਅਤੇ ਉਸ ਨੂੰ ਸਦੀਵੀ ਅਨੰਤ ਜੀਵਨ ਮਿਲਦਾ ਹੈ। ਉਸ ਦੀਆਂ ਆਤਮਿਕ ਅੱਖਾਂ ਖੁੱਲ੍ਹ ਜਾਂਦੀਆਂ ਹੈ ਅਤੇ ਉਹ ਪਰਮੇਸ਼ਵਰ ਨੂੰ ਪਛਾਣਦਾ ਹੈ ਅਤੇ ਪ੍ਰਭੂ ਯਿਸੂ ਮਸੀਹ ਵਿੱਚ ਪਰਮੇਸ਼ਵਰ ਦੇ ਪਿਆਰ ਦੀ ਸੰਪੂਰਨਤਾ ਅਤੇ ਪਰਿਪੂਰਨਤਾ ਨੂੰ ਵੇਖਦਾ ਹੈ। ਪਿਆਰਿਓ, ਜੇ ਪਰਮੇਸ਼ਵਰ ਨੇ ਸਾਨੂੰ ਇੰਨਾ ਪਿਆਰ ਕੀਤਾ ਹੈ ਤਾਂ ਸਾਨੂੰ ਵੀ ਉਸ ਨਾਲ ਕਿੰਨਾ ਪਿਆਰ ਕਰਨਾ ਚਾਹੀਦਾ ਹੈ। ਕੀ ਤੁਸੀਂ ਵੀ ਸਲੀਬ ਉੱਤੇ ਪ੍ਰਭੂ ਯਿਸੂ ਮਸੀਹ ਵਿੱਚ ਕੀਤੇ ਗਏ ਪਰਮੇਸ਼ਵਰ ਦੇ ਪਿਆਰ ਦੇ ਪ੍ਰਗਟਾਵੇ ਵਿੱਚ ਵਿਸ਼ਵਾਸ ਦੁਆਰਾ ਬਚਾਏ ਜਾਣਾ ਨਹੀਂ ਪਸੰਦ ਕਰੋਗੇ?
ਪਰਮੇਸ਼ਰ ਅੱਗੇ ਸਾਡੀ ਪ੍ਰਾਰਥਨਾ ਹੈ ਕਿ ਤੁਸੀਂ ਵੀ ਉਸ ਵਿੱਚ ਵਿਸ਼ਵਾਸ ਕਰੋ ਅਤੇ ਪਾਪ ਦੀ ਮਾਫੀ ਪਾ ਕੇ ਬਚਾਏ ਜਾਓ, ਤਾਂ ਜੋ ਪਰਮੇਸ਼ਰ ਦਾ ਪਿਆਰ ਜਿਹੜਾ ਸਾਨੂੰ ਮਿਲਿਆ ਉਹ ਤੁਹਾਨੂੰ ਵੀ ਮਿਲੇ। ਆਮੀਨ।